ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਹਰਜਿੰਦਰ ਸਿੰਘ, ਸਵਾਗਤ ਹੈ ਤੁਹਾਡਾ ਨਰੋਈ ਖ਼ੁਰਾਕ ਨਰੋਆ ਜੀਵਨ ਪ੍ਰੋਗਰਾਮ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਨਰੋਈ ਖੁਰਾਕ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਕਰਦੇ ਹਾਂ, ਕਿਸੇ ਵੀ ਬਿਮਾਰੀ ਦੇ ਨਾਲ ਸੰਬੰਧਿਤ ਜਾਣਕਾਰੀ ਆਪ ਜੀ ਤੱਕ ਪਹੁੰਚਾਉਣੇ ਆ। ਸੋ ਅੱਜ ਇੱਕ ਬਹੁਤ ਹੀ ਕ੍ਰੋਨਿਕ ਡਿਜ਼ੀਜ਼ Migraine ਬਾਰੇ ਗੱਲਬਾਤ ਕਰਾਂਗੇ। Migraine, ਸਿਰ ਦਾ ਦਰਦ, ਮੋਢਿਆਂ ਦਾ, ਅੱਖਾਂ ਦੇ ਵਿੱਚ ਦਰਦ ਤੇ ਚੱਕਰ ਆਉਣ ਲੱਗ ਜਾਂਦੇ ਨੇ, ਕਈ ਵਾਰੀ ਉਲਟੀਆਂ ਵੀ ਆਉਣ ਲੱਗ ਜਾਂਦੀਆਂ। ਜ਼ਿਆਦਾ ਭਿਆਨਕ ਬਿਮਾਰੀ ਦੇ ਵਿੱਚ ਮਰੀਜ਼ ਬਹੁਤ ਜ਼ਿਆਦਾ ਤੰਗ ਹੁੰਦਾ, ਉਹਦੀ ਜਿਹੜੀ ਮਾਨਸਿਕ ਸਥਿਤੀ ਹੈ ਉਹ ਵੀ ਡਗਮਗਾਉਣ ਲੱਗ ਜਾਂਦੀ ਹੈ। ਮਾਸਪੇਸ਼ੀਆਂ ਨੂੰ ਬਲੱਡ ਵਧੀਆ ਮਾਤਰਾ ਦੇ ਵਿੱਚ ਮਿਲਣ ਲੱਗ ਜਾਂਦਾ ਹੈ ਤੇ ਉਹਨਾਂ ਦੀ ਜੋ ਸਟਿਫਨੈਸ ਹੈ ਉਹ ਖਤਮ ਹੋ ਜਾਂਦੀ ਹੈ ਜਾਂ ਘਟ ਜਾਂਦੀ ਹੈ, ਤਾਂ Migraine ਤੋਂ ਰਾਹਤ ਮਹਿਸੂਸ ਹੋਣ ਲੱਗ ਜਾਂਦੀ ਹੈ, ਜ਼ਿਆਦਾ ਤੁਹਾਡੀ ਵਧੀਆ ਬਣਨ ਲੱਗ ਜਾਂਦੀ ਹੈ। ਤੁਸੀਂ ਤਰੋ ਤਾਜ਼ਾ ਮਹਿਸੂਸ ਕਰੋਗੇ ਪਹਿਲੇ ਦਿਨ ਤੋਂ ਹੀ, ਨੀਂਦ ਵਧੀਆ ਆਊਗੀ, ਬਾਡੀ ਹੈ ਜਿਹੜੀ ਰਿਲੈਕਸ ਹੋਊਗੀ। ਸੋ ਇਹਦੇ ਨਾਲ ਬਹੁਤ ਜ਼ਿਆਦਾ ਦਿੱਕਤਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਕਿ ਸਿਰ ਦਾ ਬਹੁਤ ਤੇਜ਼ ਦਰਦ ਰਹਿੰਦਾ ਹੈ, ਚੱਕਰ ਆਉਂਦੇ ਆ, ਕਈ ਕੇਸਾਂ ਦੇ ਵਿੱਚ ਉਲਟੀਆਂ ਵੀ ਆਉਣ ਲੱਗ ਜਾਂਦੀਆਂ। ਸਿਰ ਦਾ ਦਰਦ ਬਹੁਤ ਜ਼ਿਆਦਾ ਤੇਜ਼ ਰਹਿੰਦਾ ਹੈ, ਅੱਖਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਮੋਢਿਆਂ ਦੇ ਵਿੱਚ, ਧੌਣ ਦੇ ਵਿੱਚ ਤਾਂ ਦਰਦ ਰਹਿੰਦਾ ਹੀ ਹੈ ਤੇ ਨਾਲ ਨਾਲ ਖਿੱਚ ਚੜ੍ਹਨ ਲੱਗ ਜਾਂਦੀ ਹੈ, ਮਰੀਜ਼ ਇਰੀਟੇਟ ਹੋਣ ਲੱਗ ਜਾਂਦਾ, ਕੁਝ ਵੀ ਉਹਨੂੰ ਚੰਗਾ ਨਹੀਂ ਲੱਗਦਾ, ਚਿੜਚਿੜਾਪਣ ਹੈ ਜੋ ਉਹਦੇ ਉੱਪਰ ਹੈਵੀ ਹੋ ਜਾਂਦਾ। ਇਹਦੇ ਹੋਣ ਦੇ ਵੱਖ-ਵੱਖ ਕਾਰਨ ਨੇ, ਜਿਵੇਂ ਕਿ ਅਨੀਂਦਰਾ ਜ਼ਿਆਦਾ ਰਹਿਣਾ, ਸਟ੍ਰੈਸ, ਟੈਨਸ਼ਨ ਕਿਸੇ ਗੱਲ ਦੀ ਲੋੜ ਤੋਂ ਵੱਧ ਕਰਨੀ, ਕਬਜ਼, ਪੇਟ ਦਾ ਖਰਾਬ ਰਹਿਣਾ, ਭੋਜਨ ਪਾਣੀ ਹੈਲਦੀ ਡਾਈਟ ਨਾ ਲੈਣਾ, ਇਹ ਬਿਮਾਰੀਆਂ ਦਾ ਆਪਣਾ ਕਾਰਨ ਬਣਦਾ ਹੈ।
ਜੋ Migraine ਹੈ, Migraine ਤੋਂ ਰਾਹਤ ਪਾਈ ਜਾ ਸਕਦੀ ਹੈ। ਕਿਸੇ ਫਿਜ਼ੀਓਥੈਰੇਪਿਸਟ ਦੀ ਸਲਾਹ ਲੈਣ ਤੋਂ ਬਾਅਦ ਉਪਰੰਤ ਤੁਸੀਂ ਨਿਯਮ ਅਨੁਸਾਰ ਕਸਰਤ, ਐਕਸਰਸਾਈਜ਼ ਕਰੋ, ਮਾਰਨਿੰਗ ਵਾਕ ਕਰੋ, ਹੈਲਦੀ ਭੋਜਨ ਖਾਓ, ਇਹ ਬਿਮਾਰੀਆਂ ਤੋਂ ਤੁਸੀਂ ਨਿਜਾਤ ਪਾ ਸਕਦੇ ਹੋ। ਫਿਜ਼ੀਓਥੈਰੇਪਿਸਟ ਇੱਕ ਖੂਨ ਦੀ ਸਪਲਾਈ ਨੂੰ ਚਲਾ ਦਿੰਦਾ ਹੈ, ਸਟ੍ਰੈਸ ਨੂੰ ਘਟਾ ਦਿੰਦਾ ਹੈ। ਜੋ ਸਟਿਫਨੈਸ ਹੈਗੀ, ਉਹ ਮਾਸਪੇਸ਼ੀਆਂ ਦੇ ਵਿੱਚ ਘਟ ਜਾਂਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਐਕਸਰਸਾਈਜ਼ ਕਰਦੇ ਹੋ ਤਾਂ ਇਹਨਾਂ ਬਿਮਾਰੀਆਂ ਤੋਂ ਤੁਸੀਂ ਰਾਹਤ ਮਹਿਸੂਸ ਕਰ ਸਕਦੇ ਹੋ। ਸੋ Migraine ਦੇ ਵਿੱਚ ਘਬਰਾਉਣ ਦੀ ਲੋੜ ਨਹੀਂ, ਫਿਜ਼ੀਓਥੈਰੇਪੀ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਵਧੀਆ ਹੱਲ ਹੈ। ਸੋ ਐਕਸਰਸਾਈਜ਼ਾਂ ਕਰੋ, ਚੰਗੀ ਖੁਰਾਕ ਖਾਓ, ਖੁਸ਼ ਰਹੋ, ਆਬਾਦ ਰਹੋ। ਧੰਨਵਾਦ।